ਐਸਕੇਐਮ ਰਾਜਨੀਤਿਕ, ਐਸਕੇਐਮ ਗੈਰ ਰਾਜਨੀਤਿਕ, ਵੈਸੇ ਨਾਮ ਵੀ ਆਪਸ ਵਿੱਚ ਜਥੇਬੰਦੀਆਂ ਨੇ ਆਪ ਹੀ ਦਿੱਤੇ ਨੇ। ਇੱਕ ਧਿਰ ਕਹਿੰਦੀ ਅਸੀਂ ਵੀ ਐਸਕੇਐਮ ਆ, ਦੂਜੀ ਧਿਰ ਕਹਿੰਦੀ ਅਸੀਂ ਵੀ ਐਸਕੇਐਮ ਆ। ਇੱਕ ਧਿਰ ਕਹਿੰਦੀ ਇਹ ਰਾਜਨੀਤਿਕ ਚੋਣਾਂ ਲੜੇ ਸੀ, ਇਸ ਲਈ ਇਹ ਰਾਜਨੀਤਿਕ ਨੇ। ਦੂਜੀ ਧਿਰ ਕਹਿੰਦੀ ਰਾਜਨੀਤਿਕ ਲੀਡਰ ਤੁਹਾਡੀਆਂ ਸਟੇਜਾਂ ਤੇ ਆਉਂਦੇ, ਤੁਸੀਂ ਰਾਜਨੀਤਿਕ ਹੋ, ਪਰ ਉਹ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਦੇ ਨੇ। ਪਿਛਲੇ ਗਿਆਰਾਂ ਮਹੀਨਿਆਂ ਤੋਂ ਖਨੌਰੀ ਔਰ ਸ਼ੰਭੂ ਅੰਦੋਲਨ ਚੱਲ ਰਿਹਾ ਔਰ ਉਣੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਤੇ ਸਥਿਤੀ ਬਹੁਤ ਨਾਜ਼ੁਕ ਹੈ ਔਰ ਬਹੁਤ ਫਿਕਰਮੰਦੀ ਵਾਲੀ ਹੈ। ਅੰਗ ਬਹੁਤ ਘੱਟ ਰਿਐਕਟ ਕਰ ਰਹੇ ਨੇ ਤੇ ਡਾਕਟਰਾਂ ਨੂੰ ਬਹੁਤ ਮੁਸ਼ਕਲਾਂ ਵੀ ਆ ਰਹੀਆਂ ਨੇ। ਮਾਸ ਸੁੰਗੜਨ ਲੱਗ ਪਿਆ, ਹੱਡੀਆਂ ਦਾ ਢਾਂਚਾ ਦਿਖਣ ਲੱਗ ਪਿਆ, ਭਲਕੇ ਨੂੰ ਪੰਜਾਹ ਦਿਨ ਹੋ ਜਾਣੇ ਨੇ ਮਰਨ ਵਰਤ ਦੇ। ਤੇ ਇਹ ਸਭ ਦੇ ਵਿੱਚ ਫਿਕਰਾਂ ਦੇ ਵਿੱਚ ਮੋਗੇ 'ਚ ਮਹਾਪੰਚਾਇਤ ਕਰਕੇ ਬਾਹਰ ਬੈਠੀ ਐਸਕੇਐਮ ਉਹਨਾਂ ਦੇ ਜਾ ਨੇੜੇ ਲੱਗੀ। ਖਨੌਰੀ ਵੀ ਜਾ ਕੇ ਚਿੱਠੀ ਦਿੱਤੀ, ਸ਼ੰਭੂ ਵੀ ਜਾ ਕੇ ਚਿੱਠੀ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਚੰਗੀ ਗੱਲ, ਆਓ ਮਿਲ ਬੈਠੀਏ। ਫਿਰ ਤੁਸੀਂ ਪੰਦਰਾਂ ਦੀ ਗੱਲ ਕਿਉਂ ਕਰਦੇ ਹੋ, ਛੇਤੀ ਕਰੋ ਜੇ ਫਿਕਰਮੰਦੀ ਹੈ। ਫਿਰ ਉਹ ਤੇਰਾਂ ਤਰੀਕ ਤੇ ਆ ਗਈ ਗੱਲ ਤੇ ਪਾਤੜਾਂ 'ਚ ਅੱਜ ਬੈਠ ਵੀ ਗਏ। ਲੰਮੀ ਬੈਠਕ ਚੱਲੀ। ਜਦੋਂ ਤੱਕ ਮੈਂ ਇਹ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆ ਰਿਹਾ ਸੀ, ਤਦ ਤੱਕ ਅਜੇ ਬੈਠਕ ਦਾ ਦੌਰ ਜਾਰੀ ਸੀ। ਸੋ ਉਹ ਸਥਿਤੀ ਸਪਸ਼ਟ ਹੋਣੀ ਬਾਕੀ ਹੈ ਕਿ ਹਾਂ ਕਿਸ ਰੂਪ ਚ ਅੱਗੇ ਵਧਿਆ ਜਾਏਗਾ। ਸੋ ਇਸ ਲਈ ਤਿੰਨ ਘੰਟਿਆਂ ਤੋਂ ਉੱਪਰ ਦੀ ਇਹ ਬੈਠਕ, ਉਮੀਦ ਕੀਤੀ ਜਾ ਰਹੀ ਹੈ ਕਿ ਏਕੇ ਨਾਲ ਬਾਹਰ ਆਉਣਗੇ, ਇਕਜੁੱਟ ਹੋ ਕੇ ਬਾਹਰ ਆਉਣਗੇ। ਔਰ ਇੱਕ ਕਿਉਂਕਿ ਪਹਿਲਾਂ ਹੀ ਮੋਗੇ 'ਚ ਐਲਾਨ ਚੁੱਕੇ ਨੇ ਕਿ ਅੱਜ ਦੇਸ਼ ਭਰ ਦੇ ਵਿੱਚ, ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਕੇਂਦਰੀ ਕੇਂਦਰੀ ਖੇਤੀ ਖਰੜੇ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ ਲੋਹੜੀ ਦੇ ਮੌਕੇ ਤੇ। ਸੋ ਇਸ ਤਰ੍ਹਾਂ ਫਿਰ ਛੱਬੀ ਤਰੀਕ ਨੂੰ, ਛੱਬੀ ਜਨਵਰੀ ਨੂੰ ਦੇਸ਼ ਭਰ 'ਚ ਟਰੈਕਟਰ ਮਾਰਚ ਸਾਂਝੇ ਤੌਰ ਤੇ ਸਾਰੀਆਂ ਧਿਰਾਂ ਵੱਲੋਂ ਕੀਤਾ ਜਾ ਰਿਹਾ। ਇੱਕ ਤਰ੍ਹਾਂ ਨਾਲ ਸਾਂਝੇ ਪ੍ਰੋਗਰਾਮਾਂ ਵੱਲ ਪਹਿਲਾਂ ਹੀ ਵਧਿਆ ਗਿਆ। ਪਰ ਸਵਾਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੋਂ ਕਿਵੇਂ ਬਾਹਰ ਲਿਆਉਣਾ, ਉਹਦੇ ਲਈ ਅੱਜ ਕੋਈ ਪ੍ਰੋਗਰਾਮ ਨਿਕਲਦਾ, ਉਹਦੇ ਲਈ ਕੋਈ ਸਹਿਮਤੀ ਬਣਦੀ ਹੈ ਕਿ ਡੱਲੇਵਾਲ ਹੋਰਾਂ ਨੇ ਕੋਈ ਸਹਿਮਤੀ ਦੇ ਕੇ ਭੇਜਿਆ ਆਪਣੇ ਆਗੂਆਂ ਨੂੰ? ਇਹ ਸਾਰੀਆਂ ਨਜ਼ਰਾਂ ਸਾਡੀਆਂ ਬਣੀਆਂ ਹੋਈਆਂ ਨੇ। ਸੋ ਲੰਬੀ ਬੈਠਕ ਵੀ ਸ਼ਾਇਦ ਇਸੇ ਲਈ ਖਿੱਚ ਰਹੀ ਹੈ। ਸੋ ਇਸ ਲਈ ਹੋਰ ਜੋ ਵੀ ਰਿਪੋਰਟ ਹੋਏਗੀ ਉਹ ਆਪਣੇ ਸਾਹਮਣੇ ਆ ਜਾਏਗੀ। ਪਰ ਬੈਠਕਾਂ ਦਾ ਦੌਰ ਤਾਂ ਰਾਜਪਾਲ ਸਾਹਿਬ ਦੇ ਘਰੇ ਵੀ ਜਾਰੀ ਰਿਹਾ।